ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਸੂਬਾ ਸਰਹੰਦ ਨੇ ਜਦੋਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੇ ਨਾਲ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਤਾਂ ਕਿ ਠੰਡ ਤੋਂ ਡਰਦੇ ਬੱਚੇ ਈਨ ਮੰਨ ਲੈਣਗੇ। ਠੰਡਾ ਬੁਰਜ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਕਿ ਇਹ ਇੱਕ ਸੌ ਚਾਲੀ ਫੁੱਟ ਉੱਚਾ ਸੀ। ਇਹ ਗਰਮੀ ਦੀ ਰੁੱਤੇ ਵੀ ਬਹੁਤ ਠੰਡਾ ਰਹਿੰਦਾ ਸੀ। ਵਜ਼ੀਰ ਖਾਨ ਗਰਮੀ ਦੇ ਦਿਨ ਇਸ ਬੁਰਜ ਵਿੱਚ ਕੱਟਦਾ ਸੀ। ਲਾਗੇ ਨਾਲਾ ਵਗਦਾ ਸੀ। ਉਸ ਨਾਲੇ ਦੀ ਹਵਾ ਕਰਕੇ ਇੱਥੇ ਗਰਮੀ ਵਿੱਚ ਵੀ ਠੰਡ ਰਹਿੰਦੀ ਸੀ। Mata Gujari Ji ਬੱਚਿਆਂ ਨੂੰ ਆਪਣੀ ਬੁੱਕਲ ਦਾ ਨਿੱਘ ਦੇ ਕੇ ਸ਼ਹੀਦਾਂ ਦੇ ਕਾਰਨਾਮੇ ਦੱਸਦੇ ਤੇ ਵਾਹਿਗੁਰੂ ਦੇ ਭਾਣੇ ਵਿੱਚ ਸ਼ੁਕਰ ਗੁਜ਼ਾਰਦੇ। ਸੂਬੇਦਾਰ ਸਰਹੰਦ ਵੱਲੋਂ ਹਿੰਦੂ ਕੈਦੀਆਂ ਨੂੰ ਰੋਟੀਆਂ ਪਕਾ ਕੇ ਖਵਾਉਣ ਦੀ ਜ਼ਿੰਮੇਵਾਰੀ ਭਾਈ ਮੋਤੀ ਰਾਮ ਮਹਿਰਾ ਦੀ ਸੀ। ਭਾਈ ਮੋਤੀ ਰਾਮ ਗੁਰੂ ਘਰ ਦਾ ਸ਼ਰਧਾਲੂ ਸੀ। ਪੰਥ ਦੇ ਮਹਾਨ ਵਿਦਵਾਨ ਭਾਈ ਕਿਸ਼ਨ ਸਿੰਘ ਦੇ ਸ਼ਹੀਦਨਾਮਾ ਤੋਂ ਜਾਣਕਾਰੀ ਮਿਲਦੀ ਹੈ ਕਿ ਭਾਈ ਮੋਤੀ ਰਾਮ ਮਹਿਰਾ ਭਾਈ ਹਰਾ ਸਿੰਘ ਦਾ ਪੁੱਤਰ ਭਾਈ ਹਿੰਮਤ ਸਿੰਘ ਪੰਜਾਂ ਪਿਆਰਿਆਂ ਵਿੱਚੋਂ ਉਹਨਾਂ ਦੇ ਭਤੀਜੇ ਸਨ। ਦਰੋਗੇ ਨੇ ਮੋਤੀ ਰਾਮ ਨੂੰ ਹੁਕਮ ਕੀਤਾ ਕਿ ਠੰਡੇ ਬੁਰਜ ਵਿੱਚ ਤਿੰਨ ਕੈਦੀ ਅੱਜ ਆਏ ਨੇ, ਉਹ ਉਹਨਾਂ ਨੂੰ ਰੋਟੀਆਂ ਦੇ ਆਵੇ। ਜਦੋਂ ਭਾਈ ਮੋਤੀ ਰਾਮ ਰੋਟੀ ਲੈ ਕੇ ਗਿਆ ਤੇ ਰੋਟੀ ਖਾਣ ਵਾਸਤੇ ਬੇਨਤੀ ਕੀਤੀ, ਸਾਹਿਬਜ਼ਾਦਿਆਂ ਸ਼ਾਹੀ ਰਸੋਈ ਵਿੱਚੋਂ ਆਈ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ। ਭਾਈ ਮੋਤੀ ਰਾਮ ਵਾਪਸ ਚਲਾ ਗਿਆ ਤੇ ਦੁੱਖਾਂ ਭਰੀ ਦਾਸਤਾਨ ਆਪਣੀ ਮਾਤਾ ਤੇ ਪਤਨੀ ਨੂੰ ਜਾ ਦੱਸੀ। ਸਾਰਾ ਟੱਬਰ ਬਹੁਤ ਦੁਖੀ ਹੋਇਆ ਤੇ ਸਾਰੇ ਟੱਬਰ ਨੇ ਆਪ ਵੀ ਰੋਟੀ ਨਾ ਖਾਧੀ। ਭਾਈ ਮੋਤੀ ਰਾਮ ਦੀ ਪਤਨੀ ਬੀਬੀ ਭੋਈ ਨੇ ਆਪਣੇ ਸੋਨੇ ਚਾਂਦੀ ਦੇ ਜੇਵਰ ਦੇ ਕੇ ਕਿਹਾ, ਤੁਸੀਂ ਦੁਬਾਰਾ ਜਾਓ, ਮੈਂ ਦੁੱਧ ਗਰਮ ਕਰ ਦਿੰਦੀ ਹਾਂ ਬੱਚਿਆਂ ਨੂੰ।
ਤੇ ਮਾਤਾ ਜੀ ਨੂੰ ਦੁੱਧ ਬਾਰੇ ਦੱਸ ਦੇਣਾ। ਇਹ ਦੁੱਧ ਸ਼ਾਹੀ ਰਸੋਈ ਦਾ ਨਹੀਂ, ਮੇਰੀ ਕਿਰਤ ਵਿੱਚੋਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਭਾਈ ਮੋਤੀ ਰਾਮ ਗੁਰੂ ਘਰ ਦਾ ਸ਼ਰਧਾਲੂ ਸੀ। ਉਸਨੇ ਇਸ ਮਹਾਂਵਾਕ ਨੂੰ ਸਮਰਪਿਤ ਹੋ ਕੇ ਸ਼ਬਦ ਦੀ ਰਟ ਲਾਈ, ਸਤਿਗੁਰ ਦੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਅੱਧੀ ਰਾਤ ਦੇ ਸਮੇਂ ਦੁੱਧ ਦਾ ਗੜਵਾ ਲੈ ਕੇ ਬਰਤਨ ਵਿੱਚ ਪਾ ਕੇ ਕੈਦ ਵਾਲੇ ਸਥਾਨ 'ਤੇ ਪਹੁੰਚ ਗਏ ਤੇ ਮਾਤਾ ਜੀ ਨੂੰ ਪ੍ਰਣਾਮ ਕੀਤਾ ਤੇ ਦੁੱਧ ਛਕਣ ਵਾਸਤੇ ਬੇਨਤੀ ਕੀਤੀ। ਮਾਤਾ ਜੀ ਨੇ ਸ਼ਰਧਾ ਵੇਖ ਕੇ ਲਿਆਂਦਾ ਦੁੱਧ ਆਪ ਤੇ ਬੱਚਿਆਂ ਨੂੰ ਛਕਾਇਆ ਤੇ ਅਸ਼ੀਰਵਾਦ ਦਿੱਤਾ। ਤਿੰਨ ਦਿਨ ਉਸੇ ਨਵਾਬ ਦੀ ਕੈਦ ਵਿੱਚ ਰਹੇ। ਭਾਈ ਮੋਤੀ ਰਾਮ ਰੋਜ਼ਾਨਾ ਰਾਤ ਦੇ ਸਮੇਂ ਤੇ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਦੁੱਧ ਦੀ ਸੇਵਾ ਕਰਦਾ ਤੇ ਮਾਤਾ ਜੀ ਤੋਂ ਅਸੀਸਾਂ ਦਾ ਪਾਤਰ ਬਣਦਾ। ਇੱਕ ਦਿਨ ਕਹਿਰ ਦਾ ਮੀਂਹ ਤੇ ਝੱਖੜ ਝੁੱਲਿਆ। ਭਾਈ ਮੋਤੀ ਰਾਮ ਆਪਣੀ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਦੁੱਧ ਲੈ ਕੇ ਬਾਣੀ ਪੜ੍ਹਦਿਆਂ ਘਰੋਂ ਤੁਰ ਪਿਆ। Mata Gujari Ji ਭਾਈ ਮੋਤੀ ਰਾਮ ਦਾ ਪਿਆਰ ਵੇਖ ਕੇ ਬੜਾ ਪ੍ਰਸੰਨ ਹੋਏ, ਅਸ਼ੀਰਵਾਦ ਦਿੱਤਾ, ਮੋਤੀ ਰਾਮ ਤੇਰੀ ਧੰਨ ਕਮਾਈ, ਔਖੇ ਸਮੇਂ ਤੂੰ ਸੇਵ ਕਮਾਈ। ਠੰਡੇ ਬੁਰਜ ਵਿੱਚ ਸਿਪਾਹੀ ਆਏ ਤੇ ਮਾਤਾ ਜੀ ਨੂੰ ਬੇਨਤੀ ਕੀਤੀ, ਲਾਲਾ ਨੂੰ ਕਚਹਿਰੀ ਵਿੱਚ ਪੇਸ਼ ਕਰਨਾ ਹੈ, ਸਾਡੇ ਨਾਲ ਤੋਰ ਦਿਓ। ਬੱਚਿਆਂ ਦੇ ਕੇਸ ਵਾਹ ਕੇ, ਦਸਤਾਰਾਂ ਸਜਾ ਕੇ, ਕੇਸਰੀ ਰੰਗ ਦੇ ਬਸਤਰ ਪਾ ਕੇ ਸਿਪਾਹੀਆਂ ਨਾਲ ਤੋਰਨ ਤੋਂ ਪਹਿਲਾਂ ਮਾਤਾ ਜੀ ਕਹਿਣ ਲੱਗੇ, ਬੇਟਾ, ਤੁਸੀਂ ਮਹਾਨ ਆਤਮਾ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵੰਸ਼ ਵਿੱਚੋਂ ਹੋ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੋਤਰੇ ਹੋ। ਵਡੇਰਿਆਂ ਦੀ ਕੁਰਬਾਨੀ ਨੂੰ ਯਾਦ ਕਰਨਾ, ਕਿਸੇ ਦੇ ਭੈ ਵਿੱਚ ਨਹੀਂ ਆਉਣਾ। ਵਜ਼ੀਰ ਖਾਨ ਨੇ ਕੁਰਾਨ ਦੀਆਂ ਸਿੱਖਿਆਵਾਂ ਦੇ ਉਲਟ ਬੱਚਿਆਂ ਨੂੰ ਸਜ਼ਾ ਦੇਣ ਦਾ ਮਨ ਬਣਾ ਲਿਆ ਤੇ ਮੌਲਵੀ ਵੀ ਤੇਜ਼ ਹੋ ਗਏ। ਫਤਵਾ ਲਾ ਕੇ ਕੰਧ ਵਿੱਚ ਚਿਣ ਦਿੱਤੇ ਜਾਣ। ਕਚਹਿਰੀ ਹਾਤੇ ਵਿੱਚ ਕੰਧ ਦੀ ਉਸਾਰੀ ਦਾ ਪ੍ਰਬੰਧ ਹੋ ਗਿਆ। ਸਾਹਿਬਜ਼ਾਦਿਆਂ ਨੂੰ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਕੰਧ ਵਿੱਚ ਚਿਣ ਦਿੱਤਾ। ਜ਼ਾਲਮਾਂ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ। ਜ਼ਮੀਂ ਅਸਮਾਨ ਕੰਬ ਉੱਠੇ। ਦੀਵਾਨ ਟੋਡਰਮੱਲ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸੰਸਕਾਰ ਵਾਸਤੇ ਵਜ਼ੀਰ ਖਾਨ ਕੋਲੋਂ ਆਗਿਆ ਮੰਗੀ। ਵਜ਼ੀਰ ਖਾਨ ਨੇ ਖਿਝ ਕੇ ਕਿਹਾ, ਅੰਗੀਠੇ ਜਿੰਨੀ ਜਗ੍ਹਾ ਵਾਸਤੇ ਸੋਨੇ ਦੀਆਂ ਮੋਹਰਾਂ ਖੜ੍ਹੇ ਰੁੱਖ ਰੱਖ ਕੇ ਮੁੱਲ ਲੈ ਸਕਦੇ ਹੋ। ਟੋਡਰਮੱਲ ਨੇ ਮੋਹਰਾਂ ਖੜ੍ਹੇ ਰੱਖ ਰੱਖ ਕੇ ਜ਼ਮੀਨ ਖਰੀਦੀ, ਜਿਸ 'ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕੀਤਾ ਗਿਆ। ਉਸ ਥਾਂ 'ਤੇ ਗੁਰਦੁਆਰਾ ਮੋਤੀ ਸਾਹਿਬ ਅੱਜ ਸੁਸ਼ੋਭਿਤ ਹਨ। ਭਾਈ Moti Ram Mehra Ji ਨੇ ਮਾਤਾ ਭਾਈ Moti Ram Mehra Ji ਨੇ ਅਤਾ ਅਲੀ ਦੀ ਰੱਖ ਵਿੱਚੋਂ ਲੱਕੜਾਂ ਲਿਆ ਕੇ ਦੀਵਾਨ ਟੋਡੀ ਟੋਡਰਮੱਲ ਦੀ ਸਹਾਇਤਾ ਕੀਤੀ। ਥੋੜ੍ਹੇ ਦਿਨਾਂ ਬਾਅਦ ਗੰਗੂ ਦੇ ਨਜ਼ਦੀਕੀ ਪੰਮੇ ਪਾਸੋਂ ਸੂਹ ਮਿਲੀ। ਤਿੰਨ ਰਾਤਾਂ ਮੁਗਲ ਰਾਜ ਦੀਆਂ ਰੋਟੀਆਂ ਨਾ ਖਾਣ ਵਾਲੇ ਗੁਰੂ ਪਰਿਵਾਰ ਨੂੰ ਮੋਤੀ ਰਾਮ ਮਹਿਰਾ ਨੇ ਹਕੂਮਤ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਦੁੱਧ ਪਿਲਾਇਆ ਹੈ। ਸੂਬੇ ਨੇ ਐਲਾਨ ਕੀਤਾ ਹੋਇਆ ਸੀ ਕਿ ਗੁਰੂ ਪਰਿਵਾਰ ਦੀ ਜੋ ਸਹਾਇਤਾ ਕਰੇਗਾ, ਉਸ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਸੂਬੇ ਨੇ ਖਬਰ ਸੁਣ ਕੇ ਮੋਤੀ ਰਾਮ ਦੇ ਸਾਰੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ। ਸੂਰਮੇ ਨੇ ਗੁਨਾਹ ਛੁਪਾਉਣ ਦੀ ਬਜਾਏ ਸਭ ਕੁਝ ਕਬੂਲ ਕਰ ਲਿਆ। ਭਾਈ ਮੋਤੀ ਰਾਮ ਨੂੰ ਮੌਤ ਦਾ ਭੈ ਨਹੀਂ ਸੀ, ਉਹ ਸੂਰਮਾ ਸੀ। ਉਸ ਦੇ ਮਨ ਵਿੱਚ ਖੁਸ਼ੀ ਸੀ। ਭਾਈ ਮੋਤੀ ਰਾਮ ਦਾ ਸਾਰਾ ਪਰਿਵਾਰ, ਬੇਟਾ ਨਾਰਾਇਣਾ, ਮਾਤਾ ਖੇਮੀ ਤੇ ਪਤਨੀ ਬੀਬੀ ਭੋਈ ਨੂੰ ਕੋਹਲੂ ਥਾਈਂ ਪੀੜਿਆ ਗਿਆ ਤੇ ਉਹ ਸਦਾ ਲਈ ਅਮਰ ਹੋ ਗਏ। ਉਹ ਅਮਰ ਸ਼ਹੀਦਾਂ ਦੀ ਜਮਾਤ ਵਿੱਚ ਆਪਣੇ ਸ਼ਾਨਾਂ ਮੱਤੇ ਵਿਰਸੇ ਦੀ ਮਿੱਠੀ ਯਾਦ ਛੱਡ ਗਏ। ਉਹ ਅੱਜ ਵੀ ਲੋਕ ਮਨਾਂ ਵਿੱਚ ਜ਼ਿੰਦਾ ਨੇ, ਭਵਿੱਖ ਵਿੱਚ ਵੀ ਜ਼ਿੰਦਾ ਰਹਿਣਗੇ। ਇਹ ਵਰਿਆਮ ਸੂਰਮੇ ਕੌਮ ਦੇ ਪੰਥ ਰਤਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।